Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਰੈਸਪੀ ਬਣਾਉਣੀ ਹੈ ਜੀ, ਉਹ ਹੈਗਾ ਜੀ ਹਲਵਾ ਕੱਦੂ ਦੀ ਸਬਜ਼ੀ, ਜਿਹਨੂੰ ਪੇਠਾ ਵੀ ਬੋਲਿਆ ਜਾਂਦਾ। ਤੇ ਇਹਨੂੰ ਅੱਜ ਆਪਾਂ ਬਣਾਵਾਂਗੇ ਸਬਜ਼ੀ ਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਤੇ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਣ ਖਾਣ 'ਚ ਵੀ ਇਹ ਬਹੁਤ ਸਵਾਦ ਲੱਗਦੀ ਆ। ਜੇਕਰ ਬੱਚੇ ਨਹੀਂ ਤੁਹਾਡੇ ਖਾਣਾ ਪਸੰਦ ਕਰਦੇ ਤੇ ਮੇਰੇ ਤਰੀਕੇ ਨਾਲ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜ਼ਿਆਦਾ ਮਿਰਚਾਂ ਵਾਲਾ ਤੁਸੀਂ ਹਲਵਾ ਕੱਦੂ ਜਿਹੜਾ ਬਣਾ ਕੇ ਦੇਖਿਓ, ਸਬਜ਼ੀ ਬਹੁਤ ਸਵਾਦ ਬਣ ਕੇ ਤਿਆਰ ਹੋਊਗੀ। ਤੇ ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਇੱਥੇ ਮੈਂ ਹਲਵਾ ਕੱਦੂ ਲਿਆ ਜੀ, ਇੱਕ ਕਿਲੋ ਦੇ ਕਰੀਬ ਹੈਗਾ ਹਲਵਾ ਕੱਦੂ। ਤੇ ਇਹਨੂੰ ਮੈਂ ਚੰਗੀ ਤਰੀਕੇ ਨਾਲ ਧੋ ਕੇ ਸਾਫ਼ ਕਰ ਲਿਆ। ਤੇ ਹੁਣ ਇਹਨੂੰ ਪਹਿਲਾਂ ਆਪਾਂ ਕੱਟ ਕੇ ਤੇ ਇਹਨੂੰ ਛਿੱਲ ਲੈਂਦੇ ਹਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਛੋਟੇ ਪੀਸਾਂ ਵਿੱਚ ਕੱਟਾਂਗੇ। ਹਲਵਾ ਕੱਦੂ ਦੇ ਜਿਹੜੇ ਬੀਜ ਆ ਇਹਨਾਂ ਨੂੰ ਆਪਾਂ ਕੱਢ ਦਾਂਗੇ। ਤੇ ਇਹ ਅੱਜ ਅੱਜ ਦਾ ਜਿਹੜਾ ਆਪਾਂ ਇਹ ਹਲਵਾ ਬਣਾਉਣਾ, ਇਹਨੂੰ ਆਪਾਂ ਛਿੱਲ ਕੇ ਤੇ ਫਿਰ ਬਣਾਵਾਂਗੇ। ਆਪਾਂ ਚੈਨਲ ਦੇ ਉੱਤੇ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਹੈ ਜੀ ਹਲਵੇ ਕੱਦੂ ਦੀ, ਉਹ ਆਪਾਂ ਬਣਾਇਆ ਸੀ ਬਿਨਾਂ ਛਿੱਲੇ ਤੋਂ। ਤੇ ਅੱਜ ਦਾ ਜਿਹੜਾ ਆਪਾਂ ਹਲਵਾ ਕੱਦੂ ਬਣਾਉਣਾ, ਇਹਨੂੰ ਆਪਾਂ ਛਿੱਲ ਕੇ ਬਣਾਵਾਂਗੇ। ਹਾਂਜੀ, ਕੱਦੂ ਨੂੰ ਆਪਾਂ ਸਾਰੇ ਨੂੰ ਛਿੱਲ ਲਿਆ ਵਾ ਤੇ ਹੁਣ ਇਹਦੇ ਕਰ ਲੈਣੇ ਜੀ ਛੋਟੇ ਛੋਟੇ ਪੀਸ, ਤੇ ਵਿੱਚੋਂ ਮਾਰ ਲਾਂਗੇ ਕੱਟ ਜਿਹੜਾ ਕੋਈ ਵੱਡਾ ਪੀਸ ਹੋਏਗਾ। ਆਪਾਂ ਹਲਵੇ ਕੱਦੂ ਦੀ ਕਰ ਲਈ ਆ ਕਟਿੰਗ। ਤੜਕਾ ਲਾਉਣ ਵਾਸਤੇ ਮੈਂ ਇੱਥੇ ਸਮਾਨ ਲਿਆ ਜੇ, ਪੰਜ ਛੇ ਲਏ ਨੇ ਟਮਾਟਰ ਤੇ ਤਿੰਨ ਚਾਰ ਪੀਸ ਲਏ, ਚਾਰ ਲਏ ਨੇ ਪਿਆਜ਼, ਪੰਜ ਛੇ ਮਿਰਚਾਂ ਲਈਆਂ ਲਈਆਂ ਨੇ ਤੇ ਇੱਕ ਗੰਢੀ ਆਪਾਂ ਲਸਣ ਦੀ ਲਈ ਆ। ਤੇ ਇਹਨਾਂ ਸਾਰਿਆਂ ਨੂੰ ਆਪਾਂ ਧੋ ਕੇ ਰੱਖ ਲਿਆ। ਤੇ ਅੱਜ ਦਾ ਜਿਹੜਾ ਆਪਾਂ ਤੜਕਾ ਲਾਉਣਾ, ਇਹਨਾਂ ਨੂੰ ਆਪਾਂ ਹੈਂਡ ਬਲੈਂਡਰ ਦੇ ਨਾਲ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਪੀਸ ਕੇ ਤੇ ਫੇਰ ਲਾਵਾਂਗੇ। ਤੇ ਸਭ ਤੋਂ ਪਹਿਲਾਂ ਪਾ ਲੈਂਦੇ ਹਾਂ ਜੀ ਲਸਣ, ਤੇ ਨਾਲ ਹੀ ਇੱਥੇ ਪਾ ਲਾਂਗੇ ਹਰੀਆਂ ਮਿਰਚਾਂ ਤੇ ਪਿਆਜ਼ਾਂ ਨੂੰ ਵੀ ਕੱਟ ਲੈਂਦੇ ਹਾਂ ਨਾਲ ਹੀ, ਕਿਉਂਕਿ ਅੱਜ ਦਾ ਜਿਹੜਾ ਤੜਕਾ ਇਹ ਆਪਾਂ ਸਾਰਾ ਮਸਾਲਾ ਇਕੱਠਾ ਪੀਸ ਕੇ ਇੱਕੋ ਵਾਰੀ ਤੇ ਫਿਰ ਆਪਾਂ ਲਾਵਾਂਗੇ ਤੜਕਾ, ਬਹੁਤ ਸਵਾਦ ਸਬਜ਼ੀ ਬਣਦੀ ਆ। ਟਮਾਟਰ ਵੀ ਆਪਾਂ ਵਿੱਚੇ ਕੱਟ ਲਾਂਗੇ। ਮਸਾਲੇ ਨੂੰ ਆਪਾਂ ਹੈਂਡ ਬਲੈਂਡਰ ਦੇ ਨਾਲ ਪੀਸ ਲਾਂਗੇ।
ਹਾਂਜੀ, ਮਸਾਲਾ ਆਪਾਂ ਪੀਸ ਲਿਆ ਤੇ ਹੁਣ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਗਰਮ ਹੋ ਗਈ ਹੈ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਤੇਲ। ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਜੀਰੇ ਦਾ, ਤੇ ਜੀਰੇ ਨੂੰ ਚੰਗੀ ਤਰ੍ਹਾਂ ਤੜਕਾ ਲੈਂਦੇ ਹਾਂ। ਤੇ ਫਿਰ ਨਾਲ ਹੀ ਹੁਣ ਪਾ ਦਿੰਦੇ ਹਾਂ ਜੀ ਮਸਾਲਾ ਜਿਹੜਾ ਆਪਾਂ ਪੀਸਿਆ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ। ਮਸਾਲੇ ਦਾ ਜਿਹੜਾ ਪਾਣੀ ਹੈ ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲੈਂਦੇ ਹਾਂ। ਮਸਾਲੇ ਨੂੰ ਭੁੱਜਦੇ ਨੂੰ ਪੰਜ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਾਕੀ ਜਿਹੜੇ ਮਸਾਲੇ ਰਹਿੰਦੇ ਨੇ। ਤੇ ਪਹਿਲਾਂ ਪਾਵਾਂਗੇ ਜੀ ਇੱਕ ਚਮਚ Haldi powder ਤੇ ਸਵਾਦ ਅਨੁਸਾਰ ਲੂਣ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਇੱਕ ਚਮਚ ਲੂਣ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਕਲਰ ਦੇਣ ਵਾਸਤੇ। ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਕਿਉਂਕਿ ਆਪਾਂ ਹਰੀਆਂ ਮਿਰਚਾਂ ਪਹਿਲਾਂ ਪਾਈਆਂ ਨੇ। ਤੇ ਹੁਣ ਇਹਨਾਂ ਮਸਾਲਿਆਂ ਨੂੰ ਕਰ ਦਿੰਦੇ ਜੀ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਮਸਾਲੇ ਨੂੰ ਥੋੜੀ ਦੇਰ ਹੋਰ ਭੁੰਨ ਲੈਂਦੇ ਹਾਂ। ਮਸਾਲਾ ਆਪਣਾ ਭੁੱਜ ਗਿਆ ਜੇ, ਮਸਾਲੇ ਨੇ ਤੇਲ ਨੂੰ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਵਾ। ਤੇ ਅੱਜ ਦੀ ਜਿਹੜੀ ਆਪਾਂ ਸਬਜ਼ੀ ਬਣਾਉਣੀ ਆ ਬਿਲਕੁਲ ਸੁੱਕੀ ਸਬਜ਼ੀ ਬਣਾਉਣੀ ਆ, ਆਪਾਂ ਕੋਈ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਬਿਨਾਂ ਪਾਣੀ ਤੋਂ ਆਪਾਂ ਸਬਜ਼ੀ ਬਣਾਵਾਂਗੇ। ਤੇ ਥੋੜਾ ਪਾ ਪਾ ਕੇ ਤੇ ਇਹਨੂੰ ਪਹਿਲਾਂ ਕਰ ਲੈਂਦੇ ਹਾਂ ਜੀ ਮਿਕਸ। ਸਬਜ਼ੀ ਆਪਾਂ ਕਰ ਦਿੱਤੀ ਹੈ ਮਸਾਲੇ ਦੇ ਵਿੱਚ ਚੰਗੀ ਤਰੀਕੇ ਨਾਲ ਮਿਕਸ। ਤੇ ਹੁਣ ਆਪਾਂ ਇਹਨੂੰ ਦੋ ਤੋਂ ਤਿੰਨ ਮਿੰਟ ਆਪਾਂ ਇਸ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ ਕੜਛੀ ਮਾਰ ਕੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਬਜ਼ੀ ਦੇ ਵਿੱਚ ਇੱਕ ਬੂੰਦ ਪਾਣੀ ਦੀ ਨਹੀਂ ਪਾਈ ਤੇ ਤਾਂ ਵੀ ਸਬਜ਼ੀ ਨੇ ਪਾਣੀ ਦੇਖੋ ਛੱਡ ਦਿੱਤਾ, ਕਿਉਂਕਿ ਆਪਾਂ ਇੱਥੇ ਇਹਨੂੰ ਢੱਕ ਕੇ ਬਣਾਇਆ ਸੀਗਾ। ਤੇ ਹੁਣ ਆਪਾਂ ਸਬਜ਼ੀ ਨੂੰ ਦੋ ਕੁ ਮਿੰਟ ਆਪਾਂ ਹੋਰ ਬਣਾਵਾਂਗੇ, ਨਾਲੇ ਇਹਦਾ ਪਾਣੀ ਥੋੜਾ ਜਿਹਾ ਸੁੱਕ ਜਾਏਗਾ ਹੋਰ।
ਸਬਜ਼ੀ ਨੂੰ ਆਪਾਂ ਦੇਖ ਲੈਂਦੇ ਹਾਂ ਜੀ ਇੱਕ ਵਾਰੀ ਹੋਰ। ਤੇ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਆਪਣੀ ਜਿਹੜੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਹੁਣ ਤੁਸੀਂ ਇੱਥੇ ਚਾਹੋ ਸਬਜ਼ੀ ਨੂੰ ਥੋੜਾ ਜਿਹਾ ਘੋਲ ਘੋਲ ਵੀ ਸਕਦੇ ਹੋ, ਜਿੱਦਾਂ ਕੜਛੀ ਦੀ ਬੈਕ ਸਾਈਡ ਦੇ ਤੋਂ। ਤੇ ਮੈਂ ਇੱਥੇ ਰੱਖਣੀ ਹੈ ਜੀ ਇਸੇ ਤਰ੍ਹਾਂ ਦੀ ਸੁੱਕੀ ਥੋੜੇ ਜਿਹੇ ਪੀਸ। ਤੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਹੁਣ ਧਨੀਆ ਨੂੰ ਸਾਰਾ ਮਿਕਸ ਕਰ ਦਿੰਦੇ ਆ ਵਿੱਚ ਸਬਜ਼ੀ ਦੇ। ਹੁਣ ਆਪਾਂ ਸਬਜ਼ੀ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਹਲਵੇ ਕੱਦੂ ਪੇਠੇ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਸੁੱਕੀ ਸਬਜ਼ੀ ਆਪਾਂ ਪਾਣੀ ਤੋਂ ਬਿਨਾਂ ਅੱਜ ਬਣਾ ਕੇ ਤਿਆਰ ਕੀਤੀ ਹੈ। ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰੀ ਹਲਵੇ ਕੱਦੂ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਵੀਡੀਓ ਦਾ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।